ਇਸ ਵੇਲੇ ਦੀ ਵੱਡੀ ਖਬਰ ਬਟਾਲਾ ਸ਼ਹਿਰ ਤੋਂ ਸਾਹਮਣੇ ਆ ਰਹੀ ਹੈ ਕਿ ਬਟਾਲਾ ਦੇ ਮੁਰਗੀ ਮਹੱਲੇ ਵਿੱਚ ਲੁਟੇਰਿਆਂ ਵੱਲੋਂ ਦੋ ਦੁਕਾਨਾਂ ਤੋਂ ਇਕੱਠਾ ਹੀ ਨਿਸ਼ਾਨਾ ਬਣਾਇਆ ਗਿਆ। ਸਵੇਰੇ ਕਰੀਬ 3 ਵਜੇ ਤੋਂ ਬਾਅਦ ਲੁਟੇਰਿਆਂ ਵੱਲੋਂ ਦੋਨਾਂ ਦੁਕਾਨਾਂ ਤੇ ਸ਼ਟਰ ਤੋੜੇ ਗਏ, ਅੰਦਰੋਂ ਨਕਦੀ ਤੇ ਹੋਰ ਸਮਾਨ ਲੈ ਕੇ ਹੋਏ ਫਰਾਰ। ਦੁਕਾਨਦਾਰ ਨਾਲ ਗੱਲਬਾਤ ਦੌਰਾਨ ਕਿਹਾ ਕਿ ਮੇਰੀ ਕਰਿਆਨੇ ਦੀ ਦੁਕਾਨ ਹੈ, ਲੁਟੇਰਿਆਂ ਵੱਲੋਂ ਕੈਸ਼ ਦਾ ਸਮਾਨ ਵੀ ਲੁੱਟਿਆ ਗਿਆ, ਨਾਲ ਹੀ ਜਾਂਦੇ ਜਾਂਦੇ ਨੋਟ, ਨਾਲ ਜਾਂਦੇ ਜਾਂਦੇ ਐਨਰਜੀ ਦੀ ਡਰਿੰਕਾਂ ਵੀ ਲੈ ਗਏ, ਐਨਰਜੀ ਦੀ ਡਰਿੰਕ ਵੀ ਲੈ ਗਏ। ਦੂਸਰੇ ਪਾਸੇ ਡਾਕਟਰ ਦੀ ਦੁਕਾਨ ਸੀ, ਉਸਨੇ ਵੀ ਕਿਹਾ ਕਿ ਮੈਂ ਆਪਣਾ ਨਕਦੀ ਆਪਣੇ ਭਵਿੱਖ ਵਿੱਚ ਸੁੱਖ ਦੁੱਖ ਲਈ ਦੁਕਾਨ ਤੇ ਹੀ ਰੱਖੀ ਹੋਈ ਸੀ ਅਤੇ ਹੋਰ ਵੀ ਸਮਾਨ ਪਿਆ ਹੋਇਆ ਸੀ ਜੋ ਲੁਟੇਰਿਆਂ ਵੱਲੋਂ ਲੁੱਟ ਕੇ ਲੈ ਗਏ। ਮੈਨੂੰ ਸਵੇਰ 4 ਵਜੇ ਕਰੀਬ ਚੌਕੀਦਾਰ ਵੱਲੋਂ ਫੋਨ ਕੀਤਾ ਗਿਆ ਕਿ ਦੋ ਦੁਕਾਨਾਂ ਤੇ ਤਾਲੇ ਟੁੱਟੇ ਪਏ ਨੇ, ਪੁਲਿਸ ਨੂੰ ਕੰਪਲੇਂਟ ਕਰਾ ਦਿੱਤੀ ਹੈ, ਪੁਲਿਸ ਵੀ ਜਾਂਚ ਕਰ ਰਹੀ ਹੈ। ਜਾਂਚ ਅਧਿਕਾਰੀਆਂ ਨੇ ਕਿਹਾ ਕਿ ਬਿਆਨ ਲੈ ਕੇ ਮਾਮਲਾ ਦਰਜ ਕਰਕੇ ਜਲਦ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਦੇਖੋ ਲਾਈਵ ਤਸਵੀਰਾਂ News Punjab ਤੇ, ਬਟਾਲਾ ਦੇ ਮੁਰਗੀ ਮਹੱਲੇ ਵਿੱਚ ਲੁਟੇਰਿਆਂ ਵੱਲੋਂ ਦੋ ਦੁਕਾਨਾਂ ਤੋਂ ਇਕੱਠਾ ਹੀ ਨਿਸ਼ਾਨਾ ਬਣਾਇਆ ਗਿਆ।
ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਅਵਿਨਾਸ਼ ਕੁਮਾਰ ਹੈ ਜੀ।
ਕੀ ਹੋਇਆ ਜੀ ਤੁਹਾਡੀ ਦੁਕਾਨ ਤੇ ਜੀ?
ਚੋਰੀ ਹੋ ਗਈ ਸਰ ਰਾਤੀ, ਸ਼ਟਰ ਦੇ ਤਾਲੇ ਤੋੜ ਕੇ ਤੇ ਅੰਦਰੋਂ ਚੋਰੀ ਕਰਕੇ ਲੈ ਗਏ ਨੇ ਜੀ ਮੇਰਾ ਕੈਸ਼।
ਕੀ ਕੀ ਨੁਕਸਾਨ ਹੋਇਆ ਤੁਹਾਡਾ ਜੀ?
ਮੇਰਾ ਕੈਸ਼ ਤੇ ਨੁਕਸਾਨ ਹੋਇਆ ਜੀ। ਇੱਥੇ ਮੈਂ ਐਮਰਜੈਂਸੀ ਰੱਖੇ ਦੇ ਹਨ ਆਪਣੇ ਪੈਸੇ ਸੁੱਖ ਦੁੱਖ ਵਾਸਤੇ, ਕਮੇਟੀ ਦੇ ਪੈਸੇ ਹਨ ਕੁਛ ਪਏ ਦੇ। ਹੁਣ ਮੈਨੂੰ ਅਨੁਮਾਨ ਨਹੀਂ ਕਿੰਨੇ ਕੁ ਪੈਸੇ ਮੈਂ ਅਲੱਗ ਵੀ ਰੱਖੇ ਦੇ ਹਨ। ਤੇ ਇੱਕ ਗੋਲਕ ਲਾਈ ਦੀ ਸੀ, ਉਹ ਦਸਵੰਧ ਕੱਢੀ ਦਾ ਸੀ, ਉਹ ਵੀ ਸਾਲ ਡੇਢ ਸਾਲ, ਸਾਲ ਤੋਂ ਉੱਪਰ ਹੋ ਗਿਆ ਦਾ ਸੀ, ਉਹ ਵੀ ਗੋਲਕ ਹੀ ਲੈ ਗਏ ਨਾਲ। ਨਾਲ ਦੋ ਬੈਗ ਲੈ ਗਏ ਨੇ, ਜਿਹੜੇ ਤਣੀ ਵਾਲੇ ਬੈਗ ਹੁੰਦੇ ਨੇ, ਉਹਦੇ ਵਿੱਚ ਲੇਡੀ ਪਰਸ ਹਨ, ਉਹਦੇ ਵਿੱਚ ਮੇਰੇ ਪੈਸੇ ਹਨ, ਦੋ ਤਿੰਨਾਂ ਪਰਸਾਂ ਵਿੱਚ ਛੋਟੇ ਛੋਟੇ।
ਦੁਕਾਨ ਤੁਹਾਡੀ ਕਾਹਦੀ ਹੈ ਜੀ?
ਮੇਰੀ ਕਲੀਨਿਕ ਹੈਗੀ ਸਰ, ਆਰਐਮਪੀ ਡਾਕਟਰ ਹਾਂ ਮੈਂ।
ਤੇ ਚੋਰੀ ਕਿੰਨੇ ਵਜੇ, ਤੁਹਾਨੂੰ ਕਿੱਦਾਂ ਪਤਾ ਲੱਗਾ?
ਇਹ ਕੋਈ ਮੈਨੂੰ ਗੋਰਖੇ ਨੇ ਫੋਨ ਕੀਤਾ ਹੈ ਸਵੇਰੇ ਕੋਈ 3:45 ਵਜੇ ਕਿ ਇਸ ਤਰ੍ਹਾਂ ਤੁਹਾਡੇ ਤਾਲੇ ਤੋੜ ਗਏ ਨੇ ਜੀ ਤੇ ਤੁਸੀਂ ਆਓ ਜਲਦੀ। ਤੇ ਮੇਰਾ ਘਰ ਉਧਰ ਗੁਰਦੁਆਰਾ ਕੰਧ ਸਾਹਿਬ ਕੋਲੇ, ਅਚਲੀ ਗੇਟ ਦੇ ਅੰਦਰ।
ਕੋਈ ਫੁਟੇਜ ਸੀਸੀਟੀਵੀ?
ਫੋਟੋ ਹਾਂ ਜੀ, ਇੱਕ ਆਈ ਹੈ ਥੋੜੀ ਸਰ, ਉਹਦੀ ਪਹਿਚਾਨ ਨਹੀਂ ਹੋ ਰਹੀ, ਲੇਕਿਨ ਬੰਦਾ ਚੱਲਦਾ ਨਜ਼ਰ ਆ ਰਿਹਾ।
ਕਿੰਨੇ ਬੰਦੇ ਸੀ ਵਿੱਚ?
ਇਹ ਸਿੰਗਲ ਹੀ ਹੈ ਜੀ, ਕੋਈ ਬੰਦਾ ਚੱਲਦਾ ਆਂਦਾ ਜਾਂਦਾ ਨਜ਼ਰ ਆ ਰਿਹਾ।
ਜੀ ਇੰਚਾਰਜ ਸਾਹਿਬ, ਜਿਹੜੀ ਮੁਰਗੀ ਮਹੱਲੇ ਚੋਰੀ ਹੋਈ, ਉਹਦੇ ਬਾਰੇ।
ਇਹਦੇ ਚ ਨਾ ਇੱਕ ਅਵਿਨਾਸ਼ ਕੁਮਾਰ ਜੀ, ਸਨ of Kartar Chand, ਵਾਸੀ ਬਟਾਲਾ ਦੇ ਨੇ, ਜਿਨ੍ਹਾਂ ਨੇ ਇੱਕ ਲਿਖਤੀ ਰੂਪ 'ਚ ਦਰਖਾਸਤ ਦਿੱਤੀ ਹੈ ਕਿ ਬੀਤੀ ਰਾਤ ਦੌਰਾਨ ਸਾਡੇ ਜਿਹੜਾ ਕਲੀਨਿਕ ਆ ਮੇਰਾ, ਉਹਦੇ ਵਿੱਚ ਕੋਈ ਅਨਨੋਨ ਬੰਦਿਆਂ ਨੇ ਵੜ ਕੇ ਤੇ ਚੋਰੀ ਕਰ ਲਈ ਹੈ, ਜਿਹਦੇ ਵਿੱਚ ਕੋਈ ਸਾਡਾ ਕੈਸ਼ ਵੀ ਹੈ ਤੇ ਹੋਰ ਵੀ ਕੋਈ ਜਿਹੜੀਆਂ ਚੀਜ਼ਾਂ ਜੇ ਸਾਨੂੰ ਕਲੀਅਰ ਪਤਾ ਨਹੀਂ। ਚੈੱਕ ਕਰਨ ਤੋਂ ਬਾਅਦ ਜਿਹੜੇ ਉਸ ਸੰਬੰਧ ਦੇ ਵਿੱਚ ਲਿਖਤੀ ਦਰਖਾਸਤ ਤੇ ਆਪਾਂ ਜਾ ਕੇ ਮੌਕਾ ਵੇਖ ਕੇ ਜਿਹੜੀ ਇਹ ਕਾਰਵਾਈ ਸ਼ੁਰੂ ਕਰ ਦੇਣ ਲੱਗੇ ਹਾਂ। ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਦੇ ਆਧਾਰ ਦੇ ਉੱਤੇ ਬਕਾਇਦਾ ਜਿਹੜਾ ਦੋਸ਼ੀਆਂ ਦੀ ਭਾਲ ਕਰਕੇ ਉਹਨਾਂ ਖਿਲਾਫ ਮੁਕੱਦਮਾ
ਕੋਈ ਸੀਸੀਟੀਵੀ
ਸੀਸੀਟੀਵੀ ਕੈਮਰੇ ਦੀ ਫੁਟੇਜ ਹਾਸਲ ਕੀਤੀ ਜਾਵੇਗੀ, ਪਰ ਲੇਕਿਨ ਅਜੇ ਤੱਕ ਮੇਰੇ ਕੋਲ ਨਹੀਂ ਪਹੁੰਚੀ। ਸਿਰਫ ਲਿਖਤੀ ਦਰਖਾਸਤ ਮੇਰੇ ਕੋਲ ਆਈ ਹੈ, ਉਹਦੇ ਆਧਾਰ ਤੇ ਮੈਂ ਮੌਕੇ ਤੇ ਜਾ ਰਿਹਾ।
ਕੀ ਨਾਂ ਜੀ?
ਮਨੀਸ਼ ਕੁਮਾਰ ਜੀ।
ਕਾਹਦੀ ਦੁਕਾਨ ਹੈ ਤੇ ਕੀ ਹੋਇਆ ਤੁਹਾਡੀ ਦੁਕਾਨ ਤੇ?
ਜਨਰਲ ਸਟੋਰ ਆ, ਟੈਲੀਕਾਮ ਜੀ। ਆਪਣਾ ਰਾਤੀ ਚੋਰੀ ਹੋਈ ਜੀ ਤੇ ਸਾਨੂੰ ਫੋਨ ਕੀਤਾ ਗੋਰਖੇ ਨੇ 3:46 ਮਿੰਟ ਤੇ। ਅਸੀਂ ਮੌਕੇ ਆ ਕੇ ਵੇਖਿਆ ਤੇ ਆਪਣਾ ਗੱਲੇ ਟੁੱਟੇ ਹੋਏ ਸੀ ਤੇ ਕੈਸ਼ ਚੋਰੀ ਹੋਇਆ ਸਾਡਾ।
ਅਨੁਮਾਨ ਕੋਈ ਕੈਸ਼ ਦਾ?
ਲਗਭਗ ਵੇਖਣਾ ਪੈਣਾ, ਬਾਕੀ ਕਾਪੀ ਉਹ ਨੋਟ ਕਰੀਦਾ ਵਾ ਕਿੰਨੇ ਕੁ ਸਾਡੇ ਹੋਏ ਚੋਰੀ ਇੱਥੋਂ।
ਹੋਰ ਕੀ ਕੀ ਹੋਇਆ ਚੋਰੀ ਜੀ?
ਉਹ ਐਨਰਜੀ ਡਰਿੰਕਾਂ ਲੱਗੀਆਂ ਸੀ ਫਰਿੱਜ 'ਚ, ਉਹ ਕੱਢ ਕੇ ਲੈ ਗਏ ਜੀ।
ਕੋਈ ਸੀਸੀਟੀਵੀ ਜਾਂ ਪੁਲਿਸ ਕੰਪਲੇਂਟ ਕੀਤੀ ਜੀ?
ਹਾਂਜੀ, ਕੀਤੀ ਹੈ ਜੀ।
ਕੋਈ ਸੀਸੀਟੀਵੀ ਫੋਟੋ ਆਈ ਸਾਹਮਣੇ?
ਆਈ, ਪਰ ਕਲੀਅਰ ਨਹੀਂ ਆਈ ਜੀ, ਬੰਦਾ ਕਲੀਅਰ ਨਹੀਂ ਹੈਗਾ ਜੀ।